ਕੋਈ ਔਰਤ ਖੂਹ ਤੋਂ ਪਾਣੀ ਭਰੀ ਜਾਂਦੀ ਸੀ, ਕਹਿੰਦਾ ਭੈਣੇ ਪਾਣੀ ਪਿਆ ਦੇ। ਉਹ ਕਹਿੰਦੀ ਪੀ ਲਾ ਵੀਰੇ।
ਹੂੰ।
ਉਹ ਪਾਣੀ ਪਿਆਉਣ ਲੱਗੀ, ਕਹਿੰਦਾ ਮੈਂ ਸੁਣਿਆ ਤੁਹਾਡੇ ਚ ਚਰਿੱਤਰ ਬਹੁਤ ਹੁੰਦੇ ਆ, ਕਹਿੰਦਾ ਕੋਈ ਦਿਖਾਈ ਦੇ।
ਹੂੰ।
ਉਹਨੇ ਚੀਕਾਂ ਚੱਕਤੀਆਂ, ਬਚਾਓ ਲੋਕੋ ਬਚਾਓ।
ਹੂੰ।
ਮਾਰਤੀ ਪਿੰਡ ਆਵੇ ਅਲੀ ਅਲੀ ਕਰਦਾ ਡਾਂਗਾ ਲੈ ਕੇ, ਕਹਿੰਦਾ ਗਲਤੀ ਹੋ ਗਈ, ਮਿਹਨਤ ਵਾਲੀ ਗੱਲ ਆ, ਮੈਂ ਤਾਂ ਤੈਨੂੰ ਕੁਝ ਕਿਹਾ ਹੀ ਨਹੀਂ।
ਹੂੰ।
ਉਹ ਕਹਿੰਦੀ ਮੈਂ ਚਰਿੱਤਰ ਵਿਖਾਇਆ। ਕਹਿੰਦਾ ਮੈਂ ਤੇ ਮੈਂ ਨਹੀਂ ਵੇਖਣਾ, ਉਹਨੂੰ ਪਤਾ ਹੀ ਪਿੰਡ ਵਾਲੇ ਮਾਰ ਦੇਣਗੇ ਕੁੱਟ ਕੁੱਟ।
ਹੂੰ। ਹਾਂ।
ਉਹ ਕਹਿੰਦੀ ਬਦਲ ਦਈਏ ਚਰਿੱਤਰ, ਇੱਕ ਹੋਰ ਹੈਗਾ।
ਹਾਂ। ਹਾਂ।
ਉਹ ਕਹਿੰਦਾ ਨਹੀਂ, ਤੂੰ ਬਈ ਇਹਨਾਂ ਨੂੰ ਮੋੜ ਦੇ ਪਿੰਡ ਵਾਲਿਆਂ ਨੂੰ, ਇਹਨਾਂ ਤੋਂ ਬਚਾ ਲਾ।
ਹਾਂ। ਹੂੰ।
ਉਹ ਕਹਿੰਦੀ ਉਹ ਵੀ ਚਰਿੱਤਰ ਹੈ।
ਹੂੰ।
ਉਹ ਜੋ ਪਿੰਡ ਵਾਲੇ ਜਮਾ ਨੇੜੇ ਆਏ, ਉਹ ਜਿਹੜਾ ਘੜਾ ਕੱਢਿਆ ਸੀ ਉਹਨੇ ਖੂਹ ਤੋਂ ਆਪਦੇ ਉੱਤੇ ਪਾ ਲਿਆ, ਗਿੱਲੀ ਹੋ ਕੇ ਖੜ ਗਈ।
ਹਾਂ।
ਉਹ ਕਹਿੰਦੇ ਕੀ ਹੋ ਗਿਆ, ਕੀ ਹੋ ਗਿਆ?
ਹਾਂ।
ਉਹ ਕਹਿੰਦੀ ਹੋਣਾ ਤਾਂ ਕੀ ਆ, ਮੈਂ ਖੂਹ ਚ ਡਿੱਗ ਪਈ ਸੀ, ਆਪ ਵਿਚਾਰਾ ਭਲਾ ਮਾਨਸ ਬੰਦੇ ਨੇ ਕੱਢਿਆ। ਪਿੰਡ ਵਾਲਿਆਂ ਨੇ ਉਹਨੂੰ ਚੱਕੀ ਫਿਰਨ ਸਨਮਾਨਿਤ ਕੀਤਾ ਵੀ ਧੰਨਵਾਦ ਤੇਰਾ।
ਲੈ। ਹਾਂ। ਹਾਂ।
ਉਹ ਕਹਿੰਦੀ ਕੋਈ ਸ਼ੱਕ? ਕਹਿੰਦਾ ਨਾ,
ਹਾਂ ਹਾਂ ਵੇਖ ਲੈ, ਕਹਿੰਦਾ ਚਰਿੱਤਰ ਹੈ।
ਸਾਰੇ ਵੇਖ ਲਏ।